ਕਿਸਾਨਾਂ ਦੀ ਪਰਾਲੀ ਨੂੰ ਅੱਗ ਲਗਾਉਣ ਦੀ ਸਮੱਸਿਆ ਨੂੰ ਸੁਲਝਾਉਂਦੇ ਹੋਏ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਵੱਲੋਂ ਕੁਝ ਸਾਲ ਪਹਿਲਾਂ ਸਰਫੇਸ ਸੀਡਰ ਦਾ ਨਿਰਮਾਣ ਕੀਤਾ ਗਿਆ ਸੀ। ਸਰਫੇਸ ਸੀਡਰ ਨਾਲ ਜੇਕਰ ਕਿਸਾਨ ਫਸਲ ਦੀ ਬਿਜਾਈ ਕਰਦਾ ਹੈ, ਤਾਂ ਜਦੋਂ ਫਸਲ ਪੱਕ ਕੇ ਤਿਆਰ ਹੋ ਜਾਂਦੀ ਹੈ, ਤਾਂ ਜਦੋਂ ਫਸਲ ਦੀ ਕਟਾਈ ਕੀਤੀ ਜਾਂਦੀ ਹੈ, ਤਾਂ ਖੇਤ ਵਿੱਚ ਜੋ ਨਾੜ ਅਤੇ ਪਰਾਲੀ ਬਚ ਜਾਂਦੀ ਸੀ, ਉਹ ਸਮੱਸਿਆ ਇਸ ਸਰਫੇਸ ਸੀਡਰ ਨਾਲ ਜੜ੍ਹੋਂ ਖਤਮ ਹੋ ਜਾਂਦੀ ਹੈ। ਸਮਰਾਲਾ ਦੇ ਨੇੜੇ ਪਿੰਡ ਮੋਤੀਓ ਦੇ ਵਿੱਚ ਕਿਸਾਨ ਹਰਮਿੰਦਰ ਸਿੰਘ ਵੱਲੋਂ ਸਰਫੇਸ ਸੀਡਰ ਨਾਲ ਕੁਝ ਮਹੀਨੇ ਪਹਿਲਾਂ ਕਣਕ ਦੀ ਬਿਜਾਈ ਕੀਤੀ ਗਈ ਸੀ ਅਤੇ ਹੁਣ ਕਣਕ ਦੀ ਕਟਾਈ ਹੋਣ ਤੋਂ ਬਾਅਦ ਚ ਨਤੀਜੇ ਬਹੁਤ ਚੰਗੇ ਦੇਖਣ ਨੂੰ ਮਿਲੇ। ਤਾਂ ਸਮਰਾਲਾ ਦੇ ਕੋਲ ਪਿੰਡ ਮੋਤੀਓ ਵਿਖੇ ਪੰਜਾਬ ਦੇ ਚੀਫ ਸੈਕਟਰੀ ਅਨੁਰਾਗ ਵਰਮਾ ਅਤੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਡਾਕਟਰ ਸਤਬੀਰ ਸਿੰਘ ਕੌਸ਼ਲ ਮੁੱਖ ਤੌਰ ਤੇ ਪੁੱਜੇ।
ਉਹਨਾਂ ਦੇ ਜਿਹੜੇ ਭਰਾਵਾਂ ਨੇ ਸਰਫ ਸੀਡਰ ਯੂਜ਼ ਕੀਤਾ, ਉਹਨਾਂ ਨੂੰ ਕਿੰਨਾ ਲਾਭ ਹੋਇਆ ਤੇ ਅਗਲੇ ਸੀਜ਼ਨ ਦੇ ਵਿੱਚ ਉਹ ਵੀ ਸਰਫੇਸ ਸੀਡਰ ਦਾ ਇਸਤੇਮਾਲ ਕਰਨ, ਤਾਂ ਕਿ ਆਪਾਂ ਇਹ ਪਰਾਲੀ ਸਾੜਨ ਦੀ ਜਿਹੜੀ ਬਲਾ ਸਾਡੇ ਗਲ ਪਈ ਹੋਈ ਹੈ, ਇਸ ਤੋਂ ਨਿਜਾਤ ਪਾ ਸਕੀਏ। ਠੀਕ ਹੈ ਸਰ। ਇਹਦੇ ਨਿਊਟ੍ਰੀਐਂਟਸ ਜਿਹੜੇ ਆ, ਉਹ ਅਸੀਂ ਸਾੜ ਦਿੰਦੇ ਹਾਂ, ਸਾਡੇ ਲਈ ਬਿਲਕੁਲ ਵਿਅਰਥ ਹੋ ਜਾਂਦੇ ਨੇ। ਤੇ ਉਹ ਵੀ ਹੁਣ ਕਿਉਂਕਿ ਜ਼ਮੀਨ ਦੇ ਵਿੱਚ ਹੀ ਪਲੋ ਬੈਕ ਹੋ ਗਏ ਨੇ, ਉਹ 6 ਮਹੀਨੇ ਦੇ ਵਿੱਚ ਉਹ ਖਾਦ ਬਣ ਗਏ ਨੇ, ਤਾਂ ਸਾਡਾ ਉਨਾ ਬਚਾਅ, ਸਾਡੀ ਜ਼ਮੀਨ ਦੀ ਉਪਜਾਊ ਸ਼ਕਤੀ ਜਿਹੜੀ ਸਾਡੀ ਧਰਤੀ ਮਾਤਾ ਉਨੀ ਸਟਰੋਂਗ ਜ਼ਿਆਦਾ ਰਹਿੰਦੀ ਹੈ, ਬਜਾਏ ਕਿ ਅਸੀਂ ਉਹ ਆਪਣੇ ਨਿਊਟ੍ਰੀਐਂਟਸ ਨੂੰ ਸਾੜ ਦਈਏ, ਅਸੀਂ ਆਪਣੀ ਧਰਤੀ ਮਾਤਾ ਦੇ ਵਿੱਚ ਉਹਨਾਂ ਨੂੰ ਦੁਬਾਰਾ ਪਾ ਰਹੇ ਹਾਂ। ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ।
ਟਾਈਮ ਦੇ ਵਿੱਚੋਂ ਵੀ ਟਾਈਮ ਕੱਢਿਆ ਤੇ ਸਾਡੇ ਚ ਆਏ ਨੇ। ਤੇ ਇਹਦੇ ਨਾਲ ਇੱਕ ਤਾਂ ਸਾਡੇ ਪੀਏਯੂ ਦੇ ਸਾਰੇ ਡਾਇਰੈਕਟਰ ਸਰ ਤੇ ਰਜਿਸਟਰਾਰ ਸਾਹਿਬ, ਹੋਰ ਸਾਡੇ ਸਾਇੰਟਿਸਟ, ਤੇ ਨਾਲ ਨਾਲ ਸਾਡੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੇ ਡੀਸੀ ਮੈਡਮ, ਉਹ ਵੀ ਸਾਡੇ ਚ ਆਏ ਨੇ ਤੇ ਫਾਰਮਰਸ ਜਿਹੜੇ ਨੇ ਇਹ ਇੱਥੇ ਪਹੁੰਚੇ ਆ ਤੇ ਸਾਡਾ ਸਾਰਿਆਂ ਦਾ ਇਹ ਬੜਾ ਹੌਸਲਾ ਵਧਾਇਆ ਨੇ ਇੱਥੇ। ਸੋ we get motivated ਇਹਨਾਂ ਦੀ ਵਿਜ਼ਿਟ ਦੇ ਨਾਲ। ਅੱਗੇ ਨੂੰ ਹੋਰ ਵੀ ਜਿੰਨੇ ਇਹਦੇ ਨਾਲ ਜੁੜੇ ਨੇ ਸਾਡੇ, ਉਹ ਮੋਟੀਵੇਟ ਹੋ ਕੇ ਹੋਰ ਵੱਧ ਕੰਮ ਕਰਨਗੇ। ਸੋ ਸਰਫੇਸ ਸੀਡਿੰਗ ਦੀ ਇਹ ਜਿਹੜਾ ਫੀਲਡ ਹੈ, ਅਸੀਂ ਪਿਛਲੇ ਸਾਲ ਵੀ ਦੇਖ ਕੇ ਗਏ, ਕਿਉਂਕਿ ਜਦੋਂ ਇਹ ਨਵੀਂ ਟੈਕਨੀਕ ਦਿੱਤੀ ਹੈ, ਮੈਨੂੰ ਵੀ ਵਿਸ਼ਵਾਸ ਨਹੀਂ ਸੀ ਆਉਂਦਾ। ਪਿਛਲੇ ਸਾਲ ਖੁਦ ਮੈਂ 15 ਜ਼ਿਲ੍ਹਿਆਂ ਦੇ ਵਿੱਚ ਗਿਆ, 20 ਜਗ੍ਹਾ ਤੇ। ਇਹੀ ਚੀਜ਼ਾਂ ਜੋ ਅੱਜ ਸਾਨੂੰ ਦੱਸੀਆਂ, ਚੀਫ ਸੈਕਟਰੀ ਸਾਹਿਬ ਨੇ ਦੱਸਿਆ ਇਹਦੇ ਫਾਇਦੇ, ਸਾਰੇ ਫਾਰਮਰ ਨੇ ਦੱਸਿਆ ਪੰਜਾਬ ਦੇ ਵਿੱਚ। ਇਸ ਸਾਲ ਵੀ ਅਸੀਂ ਕੋਈ ਚਾਰ ਪੰਜ ਜ਼ਿਲ੍ਹਿਆਂ 'ਚ ਹੋਰ ਜਾ ਕੇ ਆਏ ਹਾਂ ਤੇ ਇਹ ਬਹੁਤ ਅੱਛੀ ਤਕਨੀਕ ਹੈ। ਸਾਰੇ ਫਾਇਦੇ ਹੀ ਫਾਇਦੇ ਨੇ, ਨੁਕਸਾਨ ਕੋਈ ਨਹੀਂ। ਸਭ ਤੋਂ ਵੱਡਾ ਤਾਂ ਹੈ ਕਿ ਜੇ ਆਪਾਂ ਆਪ ਉਡਾਵਾਂਗੇ, ਧੂੰਆਂ ਨਹੀਂ ਹੋਏਗਾ, ਜਿਹਦੇ ਤੇ ਸਾਨੂੰ ਬਹੁਤ ਡਰ ਲੱਗਦਾ, ਲੋਕੀ ਕਹਿੰਦੇ ਦਿੱਲੀ ਦੇ ਧੂੰਆਂ ਜਾਂਦਾ, ਉਹਦਾ ਫਾਇਦਾ ਹੋਏਗਾ। ਬਾਕੀ ਸਸਤਾ ਹੈਗਾ, ਗੁੱਲੀ ਡੰਡਾ ਨਹੀਂ ਹੁੰਦਾ, ਪਾਣੀ ਵੀ ਘੱਟ ਲੱਗਦਾ ਤੇ ਝਾੜ ਵੱਧਦਾ, ਤੂੜੀ ਵੀ ਵੱਧਦਾ, ਇਹਦੇ ਫਾਇਦੇ ਹੀ ਫਾਇਦੇ ਨੇ। ਸੋ ਅਸੀਂ ਤਾਂ ਇਹੀ ਗੁਜ਼ਾਰਿਸ਼ ਕਰਦੇ ਹਾਂ ਤੇ ਸਰਕਾਰ ਸਾਡੀ ਬਹੁਤ ਮਦਦ ਕਰ ਰਹੀ ਹੈ ਇਹਦੇ ਵਿੱਚ।
ਅਸੀਂ ਜਦੋਂ ਇਹ ਦੱਸਿਆ ਇਹਨਾਂ ਨੂੰ ਤੇ ਲਾਸਟ ਈਅਰ ਕਿ ਇਹਦਾ ਸਾਡੀ ਬਹੁਤ ਵਧੀਆ ਮਸ਼ੀਨ ਹੈ, ਤੇ ਚੀਫ ਸੈਕਟਰੀ ਸਾਹਿਬ ਨੇ ਖੁਦ ਮੀਟਿੰਗਾਂ ਕੀਤੀਆਂ, ਕਹਿੰਦੇ ਸਾਨੂੰ ਸਾਰਾ ਦੱਸੋ। ਅਸੀਂ ਉੱਥੇ ਦੱਸਿਆ, ਇਮੀਡੀਏਟਲੀ ਉਹਨਾਂ ਨੇ ਕਿਹਾ ਅਸੀਂ ਸਬਸਿਡੀ ਦੇਵਾਂਗੇ ਨਵੀਂ ਮਸ਼ੀਨ ਤੇ ਵੀ, ਉਦੋਂ ਹੀ ਸਬਸਿਡੀ ਤੁਸੀਂ ਦਿੱਤੀ ਹੈ। ਸੋ ਸਰਕਾਰ ਵੀ ਬਹੁਤ ਇਹਨੂੰ ਪ੍ਰਮੋਟ ਕਰਨਾ ਚਾਹੁੰਦੀ ਹੈ, ਅਸੀਂ ਵੀ ਕਰ ਰਹੇ ਹਾਂ ਤੇ ਇਕੱਠੇ ਹੋ ਕੇ ਅਸੀਂ ਕੰਮ ਕਰ ਰਹੇ ਹਾਂ। ਤੇ ਆਉਣ ਵਾਲੇ ਅਗਲੇ 2-3 ਸਾਲਾਂ 'ਚ ਅਸੀਂ ਚਾਹੁੰਦੇ ਹਾਂ ਕਿ ਬਾਕੀ ਇਹ ਸਰਫੇਸ ਸੀਡਿੰਗ ਜਿਹੜੀ ਹੈਗੀ, ਇਹਨੂੰ ਵੀ ਪ੍ਰਮੋਟ, ਬਹੁਤ ਵਧੀਆ ਹੈ ਤੇ ਸਾਡੇ ਪੰਜਾਬ ਦੀ ਇਹਦੇ ਨਾਲ ਐਨਵਾਇਰਮੈਂਟ ਵੀ ਬਚੇਗਾ ਤੇ ਸਾਡੀ ਪ੍ਰੋਡਕਸ਼ਨ, ਪ੍ਰੋਡਕਟਿਵਿਟੀ ਵਧੇਗੀ।
ਸਰ, ਮੇਰਾ ਨਾਮ ਹੈਗਾ ਹਰਿੰਦਰ ਸਿੰਘ ਤੇ ਪਿੰਡ ਆਪਣਾ ਹੈਗਾ ਜੀ ਮੁਰਤਿਓਂ, ਨੀਅਰ ਬਾਈ ਸਮਰਾਲਾ ਜੀ ਇਹ। ਤੇ ਸਰ, ਅੱਜ ਆਪਣੇ ਵਾਈਸ ਚਾਂਸਲਰ ਸਾਹਿਬ ਆਏ ਸੀਗੇ ਤੇ ਚੀਫ ਸੈਕਟਰੀ ਸਾਹਿਬ, ਆਪਣੇ ਨਾ ਸਰਫੇਸ ਸੀਡਰ ਤਕਨੀਕ ਨਾਲ ਜਿਹੜੀ ਬਿਜਾਈ ਕੀਤੀ ਸੀਗੀ, ਅੱਜ ਉਹਦਾ ਚੈੱਕ ਕਰਨ ਆਏ ਸੀਗੇ ਵੀ ਉਹਦੇ ਕੀ ਬੈਨੀਫਿਟ ਹੋ ਰਹੇ ਨੇ, ਇਹ ਚੀਜ਼ ਕਾਮਯਾਬ ਹੋਊਗੀ। ਤੇ ਤਕਰੀਬਨ ਮੈਨੂੰ 5 ਸਾਲ ਹੋ ਗਏ ਜੀ ਇਸ ਤਕਨੀਕ ਦੇ ਨਾਲ ਬਿਜਾਈ ਕਰਦੇ ਨੂੰ, ਤੇ ਇਹਦੇ ਨਾਲ ਖਰਚਾ ਬਹੁਤ ਘਟ ਗਿਆ ਜੀ। ਤੇ ਜਿਹੜੀ ਆਪਣੀ ਗੁੱਲਣ ਦੀ ਸਮੱਸਿਆ ਮੇਨ ਸੀਗੀ, ਉਹ ਘਟ ਗਈ ਸਰ, ਪਾਣੀ ਦੀ ਬਚਤ ਹੋ ਰਹੀ ਆ ਤੇ ਦੂਸਰਾ ਸਰ ਖਾਦ ਵੀ ਘਟ ਰਹੀ ਆ। ਤੇ ਮੈਂ ਤਾਂ ਕਿਸਾਨ ਭਰਾਵਾਂ ਨੂੰ ਇਹੀ ਅਪੀਲ ਕਰਦਾ ਵੀ ਚਾਹੇ 1 ਏਕੜ ਤੋਂ ਸ਼ੁਰੂ ਕਰੋ, ਇੱਕ ਇੱਕ ਏਕੜ ਟਰਾਇਲ ਕਰ ਲਓ ਤੁਸੀਂ ਤੇ ਇਹ ਚੀਜ਼ ਨੂੰ ਅਪਣਾਓ। ਜੇ ਤੁਹਾਨੂੰ ਬੈਨੀਫਿਟ ਲੱਗਦਾ, ਇਹਨੂੰ ਫਿਰ ਅੱਗੇ ਤੋਂ ਅੱਗੇ ਵਧਾ ਲਓ, ਕਿਉਂਕਿ ਮੈਂ ਵੀ 5 ਸਾਲ ਤੋਂ ਇਹੀ ਟਰਾਇਲ ਕਰਦਾ ਕਰਦਾ ਅੱਜ 25 ਏਕੜ ਤੇ ਪਹੁੰਚ ਚੁੱਕੇ ਹਾਂ। ਤੇ ਇਹਦੀ ਤੂੜੀ ਵੱਧ ਬਣਦੀ ਆ। ਤੇ ਦੂਸਰਾ ਸਰ, ਝਾੜ ਦਾ ਜੇ ਆਪਾਂ ਫਰਕ ਦੇਖੀਏ ਤਾਂ ਮਿਨੀਮਮ ਕੁਆਂਟਲ, 1.5 ਕੁਆਂਟਲ ਦਾ ਫਰਕ ਮਤਲਬ ਹੈਗਾ ਵੀ ਇਹ ਵੱਧ ਨਿਕਲਦਾ ਦੂਸਰੀ ਫਸਲ ਨਾਲੋਂ, ਕਿਉਂਕਿ ਇਹਦੇ ਵਿੱਚ ਕੀ ਆ ਵੀ ਟੈਂਪਰੇਚਰ ਇੰਨਾ ਇਫੈਕਟ ਨਹੀਂ ਕਰਦਾ, ਕਿਉਂਕਿ ਜਿਹੜੀ ਪਰਾਲੀ ਆ ਧੁੱਪਾਂ ਨੀ ਲੱਗਦੀ, ਥੱਲੇ ਨਮੀ ਰਹਿੰਦੀ ਆ, ਜਿਹਦੇ ਕਰਕੇ ਫਸਲ ਨੂੰ ਟੈਂਪਰੇਚਰ ਦੀ ਮਾਰ ਨਹੀਂ ਪੈਂਦੀ। ਤੇ ਇਹ ਸਰ ਝਾੜ ਜੇ ਅਸੀਂ ਔਸਤ ਮਤਲਬ ਆਪਾਂ ਕੱਢਦੇ ਹਾਂ ਇਕੱਠਾ ਜਿਵੇਂ ਨਾ ਸਾਰੇ ਜਦੋਂ ਮੰਡੀ ਲੈ ਜਾਂਦੇ ਆ, ਤਾਂ ਤਕਰੀਬਨ ਸਰ ਇਸ ਵਾਰ ਜਿਹੜੀ ਮੇਰੀ ਔਸਤ ਪਈ ਆ, 20.5 ਕੁਇੰਟਲ ਦੀ ਔਸਤ ਆ ਰਹੀ ਹੈ। ਮਤਲਬ ਸਰ ਦੂਸਰੇ ਦੇ
ਮੁਕਾਬਲੇ ਕਿੰਨਾ ਬਿਜਾਈ ਤੱਕ, ਵੱਢਣ ਤੱਕ ਕਿੰਨਾ ਖਰਚਾ ਹੈ ਜਿਹੜਾ ਹੁੰਦਾ ਗਿਆ, ਉਹਦੇ ਮੁਕਾਬਲੇ ਕਿੰਨਾ ਝਾੜ ਹੈ?
ਸਰ, ਜੇ ਆਪਾਂ ਖਰਚੇ ਦੀ ਗੱਲ ਕਰੀਏ ਸਰ, ਖਰਚਾ ਇੱਕ ਤਾਂ ਜੇ ਆਪਾਂ ਪਰਾਲੀ ਦਾ ਹੱਲ ਕਰਨਾ, ਸਭ ਤੋਂ ਪਹਿਲਾਂ ਆਪਾਂ ਨੂੰ ਵੱਡੇ ਟਰੈਕਟਰ ਚਾਹੀਦੇ ਨੇ। ਜਾਂ ਫਿਰ ਕੀ ਆ ਵੀ ਜ਼ਿਮੀਂਦਾਰ ਪਰਾਲੀ ਨੂੰ ਖੇਤਾਂ 'ਚ ਚੁਕਾਉਣ ਲੱਗ ਗਏ, ਜਿਹਦੇ ਨਾਲ ਬੜੀ ਪ੍ਰੋਬਲਮ ਆਉਣ ਲੱਗ ਗਈ ਜਦੋਂ ਇਕੱਠਾ ਬਣਾਉਂਦੇ ਨੇ, ਕਿਉਂਕਿ ਜਦੋਂ ਆਪਾਂ ਕਣਕ ਦੀ ਬਿਜਾਈ ਕਰਨੀ ਆ, ਸਭ ਤੋਂ ਪਹਿਲਾਂ ਆਪਾਂ ਨੂੰ ਖੇਤ ਦੇ ਵਿੱਚ ਨਮੀ ਚਾਹੀਦੀ ਹੈ। ਜੇ ਨਮੀ ਹੋਊਗੀ ਤਾਂ ਫਸਲ ਦਾ ਜਰਮੀਨੇਸ਼ਨ ਹੁੰਦਾ। ਜਦੋਂ ਪਰਾਲੀ ਚੁਕਾਉਂਦੇ ਨੇ, ਉਹ ਟਾਈਮ ਤੇ ਨਹੀਂ ਤਾਂ ਕੀ ਆ, ਟੈਂਪਰੇਚਰ
ਇੱਕ ਮਿੰਟ, ਇੱਧਰ ਆਓ। ਆ ਜਾਓ, ਆ ਜਾਓ, ਡਾਕਟਰ ਸਾਹਿਬ ਆ ਜਾਓ।
ਜਿਹੜੀ ਆ ਮਿੱਟੀ ਸੁੱਕ ਜਾਂਦੀ ਆ ਤੇ ਪ੍ਰੋਪਰ ਫਸਲ ਦਾ ਜਰਮੀਨੇਸ਼ਨ ਨਹੀਂ ਹੁੰਦਾ। ਇੱਕ ਇਹ ਪ੍ਰੋਬਲਮ ਆ ਸਰ। ਤੇ ਦੂਸਰਾ ਕੀ ਆ ਵੀ ਜਦੋਂ ਪਰਾਲੀ ਵਿੱਚ ਵਾਹੁੰਦੇ ਆ ਤਾਂ ਵੱਡੀ ਮਸ਼ੀਨਰੀ ਚਾਹੀਦੀ ਆ, ਵੱਡੇ ਟਰੈਕਟਰ ਚਾਹੀਦੇ ਨੇ, ਜਿਹਦੇ ਕਰਕੇ ਤਕਰੀਬਨ 2000 ਰੁਪਈਆ 1 ਏਕੜ ਦਾ ਖਰਚਾ ਆਉਂਦਾ ਹੀ ਆਉਂਦਾ ਪਰਾਲੀ ਨੂੰ ਵਿੱਚ ਰਲਾਉਣ ਦੇ ਵਿੱਚ। ਤੇ ਸਰ ਇਹਦੇ ਵਿੱਚ ਕੀ ਆ, ਸਰਫੇਸ ਸੀਡਰ ਤਕਨੀਕ ਦੇ ਵਿੱਚ ਕੀ ਆ ਵੀ ਜਿਹੜੀ ਪਰਾਲੀ ਆ, ਉਹਨੂੰ ਆਪਾਂ ਮਲਚ ਕਰ ਦਿੰਦੇ ਆ, ਪਰਾਲੀ ਨੂੰ ਆਪਾਂ ਸਰਫੇਸ ਦੇ ਉੱਪਰ ਢੱਕ ਦਿੰਦੇ ਆ, ਪਰਾਲੀ ਨੂੰ, ਮਿੱਟੀ ਨੂੰ ਢੱਕ ਦਿੰਦੇ ਆ, ਜਿਹਦੇ ਕਰਕੇ ਸਰ ਕੀ ਆ ਵੀ 300 ਰੁਪਈਆ ਜਾਂ 400 ਰੁਪਈਆ ਖਰਚਾ ਆਉਂਦਾ ਸਿਰਫ ਕਟਰ ਫੇਰਨ ਦਾ। ਜਿਹੜੀ PAU ਨੇ ਸਰਫੇਸ ਸੀਡਰ ਆਪਾਂ ਨੂੰ ਦਿੱਤਾ, ਉਹਦੇ ਵਿੱਚ ਕੀ ਆ ਵੀ ਸਰਫੇਸ ਸੀਡਰ ਦੇ ਉੱਪਰ ਹੀ ਮਸ਼ੀਨ ਲਗਾ ਦਿੱਤੀ ਆ ਕਟਰ ਦੇ ਉੱਪਰ, ਜਿਹਦੇ ਨਾਲ ਖਾਦ ਵੀ ਪੈ ਰਹੀ ਆ, ਦਾਣਾ ਵੀ ਪੈ ਰਿਹਾ ਤੇ ਲੇਬਰ ਦਾ ਖਰਚਾ ਨਹੀਂ ਹੈਗਾ। ਪਹਿਲਾਂ ਛਿੱਟਾਂ ਮਰਾਉਂਦੇ ਸੀ ਆਪਾਂ, DAP ਅੱਡ ਪਾਉਂਦੇ ਸੀ, ਉਹ ਵੀ ਘਟ ਗਿਆ। ਤੇ ਤਕਰੀਬਨ ਜੋ ਮੈਂ ਔਸਤ ਕੱਢੀ ਆ ਵੀ 300-400 ਦੇ ਨਾਲ ਆਪਣਾ 1 ਏਕੜ ਦੀ ਬਿਜਾਈ ਹੋ ਰਹੀ ਹੈ ਤੇ ਇਹਦੇ 2500 ਰੁਪਈਆ ਆਪਾਂ ਨੂੰ ਲਾਉਣਾ ਪੈਂਦਾ ਸੀ। ਤੇ ਦੂਸਰਾ ਸਰ ਆਪਾਂ ਲਾ ਲਓ ਨਦੀਨਨਾਸ਼ਕ, ਜਿਹੜਾ ਗੁੱਲੀ ਡੰਡਾ ਆਪਣੇ, ਜੇ ਆਪਾਂ ਵਾਹ ਕੇ ਬੀਜਦੇ ਹਾਂ, ਗੁੱਲੀ ਡੰਡੇ ਦੀ ਪ੍ਰੋਬਲਮ ਬੜੀ ਆਉਂਦੀ ਆ, ਕਿਉਂਕਿ ਜਦੋਂ ਮਿੱਟੀ ਨੂੰ ਹਿਲਾਉਂਦੇ ਆ ਤਾਂ ਬੀਜ ਉੱਪਰ ਆ ਜਾਂਦਾ, ਜਿਹਦੇ ਕਰਕੇ ਗੁੱਲੀ ਡੰਡੇ ਦੀ ਸਮੱਸਿਆ ਵੱਧ ਜਾਂਦੀ ਆ। ਫਿਰ ਆਪਾਂ ਨੂੰ ਸਪਰੇਆਂ ਦੋ ਕਰਨੀਆਂ ਪੈਂਦੀਆਂ ਤਕਰੀਬਨ ਸਾਡੇ ਏਰੀਏ ਦੇ ਵਿੱਚ, ਤਾਂ ਗੁੱਲੀ ਡੰਡਾ ਖਤਮ ਹੁੰਦਾ। ਜੇ ਆਪਾਂ ਇੱਕ ਸਪਰੇਅ ਦਾ ਖਰਚਾ ਲਾ ਲਈਏ 700 ਰੁਪਈਆ, ਤਾਂ 1400 ਰੁਪਈਆ ਤੁਹਾਡਾ ਖਰਚਾ ਸਪਰੇਆਂ ਦਾ ਹੋ ਗਿਆ ਗੁੱਲੀ ਡੰਡੇ ਦੀ। ਇਹਦੇ ਵਿੱਚ ਕੀ ਆ ਸਰ, ਜਦੋਂ ਸਰਫੇਸ ਆਪਾਂ ਢੱਕਤਾ, ਸਰਫੇਸ ਨੂੰ ਹਿਲਾਏ ਨਹੀਂ, ਮਿੱਟੀ ਨੂੰ ਹਿਲਾਏ ਨਹੀਂ, ਤਾਂ ਜਿਹੜਾ ਬੀਜ ਆ ਉਹ ਧਰਤੀ ਦੇ ਵਿੱਚ ਰਹਿ ਗਿਆ, ਉਹਦੀ ਜਰਮੀਨੇਸ਼ਨ ਹੋਈ ਓ ਨਹੀਂ। ਜੇ ਕੁਛ ਕੁ ਬੀਜ ਜਰਮੀਨੇਟ ਹੁੰਦਾ ਵੀ ਆ ਤਾਂ ਪਰਾਲੀ ਜਿਹੜੀ ਹੈਗੀ ਆ ਉਹ ਬੀਜ ਨੂੰ ਨੀਚੇ ਖਤਮ ਕਰ ਦਿੰਦੀ ਆ, ਨਿਕਲਣ ਨਹੀਂ ਦਿੰਦੀ। ਤੇ ਨਦੀਨ ਦੀ ਪ੍ਰੋਬਲਮ ਬਹੁਤ ਘੱਟ ਆਉਂਦੀ ਆ, ਸਪਰੇਅ ਦੀ ਲੋੜ ਹੀ ਨਹੀਂ ਪੈਂਦੀ। ਤਾਂ ਸਰ ਪਾਣੀ ਜੇ ਆਪਾਂ ਲਾਈਏ ਵੀ ਜਿਹੜੀ ਆਪਾਂ ਵਾਹ ਕੇ ਜ਼ਮੀਨ ਤਿਆਰ ਕਰਕੇ ਬੀਜਦੇ ਆ, ਉਹਦੇ ਵਿੱਚ ਘੱਟੋ ਘੱਟ ਚਾਰ ਜਾਂ ਪੰਜ ਪਾਣੀ ਲੱਗ ਜਾਂਦੇ ਨੇ ਅਕੋਰਡਿੰਗ ਟੂ ਟੈਂਪਰੇਚਰ। ਜੇ ਟੈਂਪਰੇਚਰ ਜ਼ਿਆਦਾ ਹੋਵੇ ਪੰਜ ਪਾਣੀ ਲੱਗ ਜਾਂਦੇ, ਜੇ ਟੈਂਪਰੇਚਰ ਠੀਕ ਰਹੇ ਤਾਂ ਚਾਰ ਪਾਣੀ ਨਾਲ ਫਸਲ ਪਲ ਜਾਂਦੀ ਹੈ। ਤਾਂ ਇਹਦੇ ਵਿੱਚ ਸਰ ਕੀ ਆ, ਇਹਦੇ ਵਿੱਚ ਦੂਸਰੀ ਫਸਲ ਦੇ ਨਾਲੋਂ ਇੱਕ ਪਾਣੀ ਘੱਟ ਲੱਗਦਾ।
ਹਾਂਜੀ, ਹਾਂਜੀ।
ਇਹਦੇ ਵਿੱਚ ਕੀ ਆ, ਕਿਉਂਕਿ ਨਮੀ ਥੱਲਿਓਂ ਆਪੋ ਰਹਿੰਦੀ ਰਹਿੰਦੀ ਆ। ਤੁਸੀਂ ਜਦੋਂ ਮਰਜ਼ੀ ਹੁਣ ਆਪਣੇ ਦੇਖੋ, ਜਿਹੜੇ ਆਪਾਂ ਸਰਫੇਸ ਦੇ ਵਿੱਚ ਖੜੇ ਆ, ਇਹਦੀ ਤੂੜੀ ਬਣ ਚੁੱਕੀ ਆ। ਜੇ ਤੁਸੀਂ ਹੁਣ ਵੀ ਇਹਦੇ ਥੱਲਿਓਂ ਪਰਾਲੀ ਚੱਕ ਕੇ ਇਹਦੇ ਥੱਲਿਓਂ ਮਿੱਟੀ ਦੇਖੋਗੇ, ਉਹ ਹੁਣ ਵੀ ਗਿੱਲੀ ਹੋਊਗੀ, ਨਮੀ ਹੋਊ ਉਹਦੇ ਵਿੱਚ ਤੇ ਪੋਲੀ ਹੋਊ।
ਉਹ ਦੇਖੋ ਗੱਡੀ 'ਚ।
ਜਿਹਦੇ ਕਰਕੇ ਕੀ ਆ ਵੀ ਝਾੜ ਵੱਧ ਨਿਕਲਦਾ। ਇੱਕ ਪ੍ਰੋਬਲਮ ਮੇਨ ਆਉਂਦੀ ਆ, ਜਦੋਂ ਮੀਂਹ ਪੈ ਜਾਂਦੇ ਨੇ, ਪਾਣੀ ਵੱਧ ਲੱਗ ਜਾਂਦਾ, ਪਾਣੀ ਉਹ ਖੇਤਾਂ ਦੇ ਵਿੱਚ ਫਸਲ ਪੀਲੀ ਪੈ ਜਾਂਦੀ ਆ, ਮੈਗਨੀਜ਼ ਦੀ ਘਾਟ ਆ ਜਾਂਦੀ ਆ ਜਾਂ ਪਾਣੀ ਦੀ ਮਾਰ ਪੈ ਜਾਂਦੀ ਆ।
ਇਹਦੇ ਪਾਣੀ
ਇਹਦੇ ਵਿੱਚ ਸਰ ਕੀ ਆ, ਜਿੰਨਾ ਮਰਜ਼ੀ ਮੀਂਹ ਪੈ ਜਾਵੇ, ਪਾਣੀ ਵੱਧ ਲੱਗ ਜਾਵੇ, ਇਹ ਜਿਹੜੀ ਪਰਾਲੀ ਆ, ਪਰਾਲੀ ਪਾਣੀ ਨੂੰ ਸੋਖ ਲੈਂਦੀ ਆ। ਤੇ ਜਿਹੜੇ ਆਪਣੇ ਨੇ ਜਦੋਂ ਚੌਲ ਵੱਢਦੇ ਆ, ਧਾਨ ਵੱਢਦੇ ਆ, ਜਿਹੜੀ ਇਹਦੀ ਜ਼ਿਆਦਾ ਪਰਾਲੀ ਉਹਦੇ ਵਿੱਚ ਸੁਰਾਖ ਨੇ, ਜਿਹੜੇ ਪਾਣੀ ਨੂੰ ਧਰਤੀ ਦੇ ਵਿੱਚ ਲੈ ਜਾਂਦੇ ਨੇ, ਜਿਹਦੇ ਕਰਕੇ ਕੀ ਆ, ਪਾਣੀ ਦੀ ਫਸਲ ਨੂੰ ਮਾਰ ਇਹਦੇ ਉੱਪਰ ਕੋਈ ਤੱਤਾਂ ਦੀ ਜਿਵੇਂ ਮੈਗਨੀਜ਼, ਜ਼ਿੰਕ, ਬੋਰਾਨ, ਇਹਦੀ ਸਪਰੇਅ ਕਰਨ ਦੀ ਮੈਨੂੰ ਲੱਗਦਾ ਜ਼ਰੂਰਤ ਨਹੀਂ ਪੈਂਦੀ ਮੇਰੇ ਖੇਤਾਂ ਦੇ ਵਿੱਚ, ਕਿਉਂਕਿ ਮੈਂ 10 ਸਾਲ ਤੋਂ ਪਰਾਲੀ ਵਿੱਚ ਰਲਾਉਂਦਾ।
ਫੜ, ਫੜ ਤੂੰ। ਫੜ, ਕੁਛ ਨਹੀਂ ਉਹ ਚੱਕ, ਫੜ ਤਾਂ ਨੰਬਰ ਲਿਖ ਲਿਆ ਮੇਰਾ?
ਤੇ ਯੂਰੀਆ ਦਾ ਇੱਕ ਬੈਗ ਘਟ ਗਿਆ, DAP 80-80 ਏਕੜ, 80-80 ਕਿਲੋ ਪਾਉਂਦੇ ਨੇ 1 ਏਕੜ ਦੇ ਵਿੱਚ, ਜਦੋਂ ਆਪਾਂ ਵਾਹ ਕੇ ਬੀਜਦੇ ਹਾਂ। ਇਹਦੇ ਵਿੱਚ ਮੈਂ 50 ਕਿਲੋ ਪਾ ਕੇ, ਇੱਕ ਬੈਗ ਪਾ ਕੇ ਡਾਈ ਦਾ, DAP ਦਾ ਬਿਜਾਈ ਕਰਦਾ ਤੇ ਝਾੜ ਫਿਰ ਵੀ ਮੈਨੂੰ 1 ਕੁਆਂਟਲ ਵੱਧ ਮਿਲ ਰਿਹਾ। ਤੇ ਸਰ ਦੇਖੋ ਵੀ ਜੇ ਆਪਾਂ ਘੱਟੋ ਘੱਟ ਖਰਚਾ 3000 ਲਾ ਲਓ, ਵੀ 3000 ਆਪਣਾ ਖਰਚਾ ਘਟ ਗਿਆ।